ਹੋਏ ਅਚਨਚੇਤ ਕਰੇ ਨੋਟ ਬੰਦ ਤੂੰ, ਮਾਰ ਦਿੱਤੀ ਏ ਗੋਲ ਗੰਢ ਤੂੰ। ਓਏ ਅਚਨਚੇਤ ਕਰੇ ਨੋਟ ਬੰਦ ਤੂੰ, ਮਾਰ ਦਿੱਤੀ ਏ ਗੋਲ ਗੰਢ ਤੂੰ। ਕੰਨਾਂ ਨੂੰ ਹੱਥ ਲਵਾ ਤੇ ਤੂੰ, ਕੰਨਾਂ ਨੂੰ ਹੱਥ ਲਵਾ ਤੇ ਤੂੰ, ਤੈਨੂੰ ਵੋਟਾਂ ਨਹੀਂ ਪੈਂਦੀਆਂ ਹੁਣ ਲੈ। ਓ ਮਨ ਕੀ ਬਾਤ ਸੁਣਾਉਣ ਵਾਲਿਆ, ਸਾਡੇ ਮਨ ਕੀ ਬਾਤ ਵੀ ਸੁਣ ਲੈ। ਓਏ ਮਨ ਕੀ ਬਾਤ ਸੁਣਾਉਣ ਵਾਲਿਆ, ਸਾਡੇ ਮਨ ਕੀ ਬਾਤ ਵੀ ਸੁਣ ਲੈ। ਨੋਟਬੰਦੀ ਕਾਰਨ ਹੋਈਆਂ ਮੌਤਾਂ ਦੀ ਜ਼ਿੰਮੇਵਾਰੀ ਤੋਂ ਤੂੰ ਭੱਜਦਾ ਐਂ। ਮਹਿੰਗੇ ਮਹਿੰਗੇ ਪਾਉਣਾ ਕੱਪੜੇ, ਦੇਖਣੇ ਨੂੰ ਬੜਾ ਸਿੰਪਲ ਲੱਗਦਾ ਐਂ। ਮਹਿੰਗੇ ਮਹਿੰਗੇ ਪਾਉਣਾ ਕੱਪੜੇ, ਦੇਖਣੇ ਨੂੰ ਬੜਾ ਸਿੰਪਲ ਲੱਗਦਾ ਐਂ। ਸਵਦੇਸੀ ਦਾ ਨਾਅਰਾ ਦਿੰਨਾ, ਕੋਈ ਹੱਥੀਂ ਖੇਸ ਵੀ ਬੁਣ ਲੈ। ਓਏ ਮਨ ਕੀ ਬਾਤ ਸੁਣਾਉਣ ਵਾਲਿਆ, ਸਾਡੇ ਮਨ ਕੀ ਬਾਤ ਵੀ ਸੁਣ ਲੈ। ਓਏ ਮਨ ਕੀ ਬਾਤ ਸੁਣਾਉਣ ਵਾਲਿਆ, ਸਾਡੇ ਮਨ ਕੀ ਬਾਤ ਵੀ ਸੁਣ ਲੈ। PM ਸਾਡੇ ਭਾਰਤ ਦਾ ਤੂੰ ਮੁਲਕ ਬਾਹਰਲੇ ਰਹਿਨਾ, ਤੂੰ ਮੁਲਕ ਬਾਹਰਲੇ ਰਹਿਨਾ। PM ਸਾਡੇ ਭਾਰਤ ਦਾ ਤੂੰ ਮੁਲਕ ਬਾਹਰਲੇ ਰਹਿਨਾ, ਤੂੰ ਮੁਲਕ ਬਾਹਰਲੇ ਰਹਿਨਾ। ਹਰ ਸੂਬੇ ਦੀ ਚੋਣ ਤੋਂ ਪਹਿਲਾਂ ਜੁਮਲਾ ਨਵਾਂ ਕੱਢ ਲੈਨਾ, ਤੂੰ ਜੁਮਲਾ ਨਵਾਂ ਕੱਢ ਲੈਨਾ। GST ਨਾਲ ਹਾਹਾਕਾਰ ਮਚੀ, GST ਨਾਲ ਹਾਹਾਕਾਰ ਮਚੀ, ਓਏ ਕੰਨ ਲਾ ਕੇ ਵੀ ਸੁਣ ਲੈ। ਹਾਂ ਮਨ ਕੀ ਬਾਤ ਸੁਣਾਉਣ ਵਾਲਿਆ, ਸਾਡੇ ਮਨ ਕੀ ਬਾਤ ਵੀ ਸੁਣ ਲੈ, ਸਾਡੇ ਮਨ ਕੀ ਬਾਤ ਵੀ ਸੁਣ ਲੈ।